ਤੇ ਜੇ ਪੱਗਾਂ ਬੰਨ੍ਹ ਕੇ, ਅੰਮ੍ਰਿਤ ਛਕ ਕੇ ਦਿੱਲੀ ਨਾਲ ਹੀ ਖਲੋਣਾ ਸੀ, ਤੇ ਫਿਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਸਿਜਦਾ ਕਰਨ ਕਿਉਂ ਆਉਂਦੇ ਹੋ, ਪਖੰਡੀਓ? ਇਹ ਖਹਿੜਾ ਛੱਡ ਦਿਓ। ਕੋਈ ਸੁੱਖ ਸੁੱਖੀ ਹੈ ਕਿ ਪੱਗਾਂ ਬੰਨ੍ਹ ਕੇ ਇੱਥੇ ਫਤਿਹਗੜ੍ਹ ਸਾਹਿਬ ਹੀ ਆਉਣਾ ਹੈ, ਸਿੱਖੀ 'ਚ ਹੀ ਆਉਣਾ ਹੈ, ਸਿੱਖੀ ਦੀ ਗੱਲ ਕਰਨੀ ਹੈ? ਸਿਰ ਮੁਨਾਓ, ਉਹਨਾਂ ਨਾਲ ਖੜ ਜਾਓ, ਉਹਨਾਂ ਦਾ ਧਰਮ ਅਪਣਾ ਲਓ। ਸਾਨੂੰ ਪਤਾ ਤਾਂ ਹੋਵੇ ਸਾਡੀ ਲੜਾਈ ਕਿਹਦੇ ਨਾਲ ਹੈ। ਅਸੀਂ ਪੱਗਾਂ ਵਾਲੇ ਬਹਿਰੂਪੀਆਂ ਨਾਲ ਲੜਨਾ ਹੈ, ਬੁੱਕਲ ਦੇ ਸੱਪਾਂ ਨਾਲ ਲੜਨਾ ਹੈ? ਕਿਉਂਕਿ ਮੈਂ 3 ਦਿਨਾਂ ਤੋਂ ਸੰਗਤ ਨੂੰ ਇੱਕ ਬੇਨਤੀ ਕਰ ਰਿਹਾ, ਗੰਗੂ ਕੱਲਾ ਬ੍ਰਾਹਮਣ ਨਹੀਂ ਹੈ। ਗੰਗੂ ਦੇ ਬ੍ਰਾਹਮਣ ਹੋਣ ਕਰਕੇ ਉਹਨਾਂ ਦੀ ਸਾਰੀ ਕੌਮ ਨੂੰ ਦੋਸ਼ੀ ਨਾ ਠਹਿਰਾਇਓ, ਕਿਉਂਕਿ ਜੇ ਇੱਕ ਬੰਦੇ ਦਾ ਕਰਕੇ ਪੂਰੀ ਕੌਮ ਨੂੰ ਦੋਸ਼ੀ ਠਹਿਰਾਉਣਾ ਤੇ ਫਿਰ ਸਿੱਖਾਂ ਦੇ ਵਿੱਚ ਬੇਅੰਤਾ ਬੁੱਚੜ ਤੇ ਉਹ ਕੇਪੀ ਗਿੱਲ ਵੀ ਸੀਗੇ, ਉਹ ਵੀ ਪੱਗਾਂ ਬੰਨ੍ਹਦੇ ਸੀ। ਸਿੱਖਾਂ ਦੇ ਸਿੰਘ ਨਾਂ ਤੇ ਕੌਰ ਵਾਲੇ ਵੀ ਬਥੇਰੇ ਸਿੱਖਾਂ ਦੇ ਦੁਸ਼ਮਣ ਸੀਗੇ। ਗੰਗੂ ਇੱਕ ਬਿਰਤੀ ਹੈ, ਗੰਗੂ ਇੱਕ ਮਾਨਸਿਕਤਾ ਹੈ, ਗੰਗੂ ਇੱਕ ਸੋਚ ਹੈ ਜਿਹੜੀ ਖਾਂਦੀ ਗੁਰੂ ਘਰ ਤੋਂ ਹੈ, ਫਾਇਦੇ ਗੁਰੂ ਘਰ ਤੋਂ ਲੈਂਦੀ ਹੈ, ਚੌਧਰੀਆਂ ਗੁਰੂ ਘਰ ਤੋਂ ਕਰਦੀ ਹੈ, ਪ੍ਰਧਾਨਗੀਆਂ ਗੁਰੂ ਘਰ ਤੋਂ ਕਰਦੀ ਹੈ, ਯਾਰੀ ਦਿੱਲੀ ਨਾਲ ਪੁਗਾਉਂਦੀ ਹੈ ਤੇ ਪਿੱਠ 'ਚ ਛੁਰਾ ਅਨੰਦਪੁਰ ਸਾਹਿਬ ਦੇ ਮਾਰਦੀ ਹੈ। ਇਹ ਗੰਗੂ ਹੈ। ਆਪਣੇ ਆਪ ਵੇਖੀਏ ਆਪਾਂ ਆਪਣੇ ਅੰਦਰ ਕਿ ਮੈਂ ਬਿਜ਼ਨਸ ਕਰਕੇ, ਮੈਂ ਆਪਦੀਆਂ ਸਟੇਜਾਂ ਕਰਕੇ, ਮੈਂ ਆਪਦੇ ਨਿੱਜੀ ਗਰਜਾਂ ਕਰਕੇ, ਮੈਂ ਆਪਦੇ ਰਿਲੇਸ਼ਨ ਸੈੱਟ ਕਰਨ ਵਾਸਤੇ ਆਪਣੀ ਲੀਡਰੀ।